ਜਿਨ੍ਹਾਂ ਮਰੀਜ਼ਾਂ ਦੇ ਬੈਕ ਦੇ ਵਿੱਚ ਦਰਦ ਰਹਿੰਦਾ ਹੈਗਾ, ਝੁਕਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਲੰਮਾ ਸਮਾਂ ਬੈਠ ਨਹੀਂ ਸਕਦੇ, ਟਰੈਵਲ ਨਹੀਂ ਕਰ ਸਕਦੇ, ਉਹਨਾਂ ਦੇ ਲਈ ਤਿੰਨ ਬੈਸਟ ਐਕਸਰਸਾਈਜ਼ ਦੱਸਾਂਗੇ ਜਿਨ੍ਹਾਂ ਨੂੰ ਤੁਸੀਂ ਕਰਕੇ ਆਪਣੀ ਇਸ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ। ਸਾਰਿਆਂ ਤੋਂ ਪਹਿਲਾਂ ਤੁਸੀਂ ਇਦਾਂ ਮੂਧੇ ਪੈ ਜਾਣਾ, ਉਲਟੀ ਪੋਜੀਸ਼ਨ ਦੇ ਵਿੱਚ ਪੈਣਾਗਾ। ਫਿਰ ਤੁਸੀਂ ਆਪਣੇ ਕੂਹਣੀਆਂ ਦੇ ਬਲ ਤੇ ਆਪਣਾ weight ਰੱਖਣਾ, ਗਰਦਨ ਨੂੰ ਥੋੜਾ ਪਿੱਛੇ ਇਸ ਪੋਜੀਸ਼ਨ ਦੇ ਵਿੱਚ ਰੱਖਣਾ। ਇਦਾਂ ਤੁਸੀਂ ਕੁਝ ਨਹੀਂ ਕਰਨਾ, ਬਸ ਪੰਜ ਤੋਂ ਦਸ ਮਿੰਟ ਦੇ ਲਈ ਇਦਾਂ ਪੈਣਾਗਾ। ਇਹ ਇਦਾਂ ਤੁਸੀਂ ਇਦਾਂ ਐਕਸ ਇਹ ਐਕਸਰਸਾਈਜ਼ ਕਰਨ ਦੇ ਨਾਲ ਜੋ ਤੁਹਾਡੇ ਮਸਲ ਆ ਰਿਲੈਕਸ ਹੋਣਗੇ, ਕਿਉਂਕਿ ਆਪਾਂ ਜ਼ਿਆਦਾਤਰ ਕੀ ਹੁੰਦਾ, ਆਪਾਂ ਕੰਮ ਕਰਦੇ ਆ, ਆਪਣੀ ਸਪਾਈਨ ਆ ਨੀਚੇ ਨੂੰ ਰਹਿੰਦੀ ਆ, ਬੈਠੇ ਰਹਿੰਦੇ ਆ, ਝੁਕੇ ਰਹਿੰਦੇ ਆ, ਤਾਂ ਜੋ ਆਪਣਾ ਕਰਵੇਚਰ ਆ, ਜੋ ਆਪਣੀ ਸਪਾਈਨ ਦਾ ਸਟਰਕਚਰ ਆ, ਉਹ ਜਾਣੀ ਕਿ ਟੇਢਾ ਹੋਣਾ ਸਟਾਰਟ ਹੋ ਜਾਂਦਾ, ਜਿਸ ਦੇ ਨਾਲ ਉਹ ਮਸਲ ਸਟ੍ਰੈਸ ਰਹਿੰਦੇ ਆ, ਮਣਕਿਆਂ ਤੇ ਦਬਾਅ ਪੈਂਦਾ ਗਾ। ਤੇ ਇਸ ਦੇ ਲਈ ਤੁਸੀਂ ਇਹ ਪੋਜੀਸ਼ਨ ਦੇ ਵਿੱਚ ਪੰਜ ਤੋਂ ਦਸ ਮਿੰਟ ਲਈ ਪੈਣਾਗਾ। ਨੈਕਸਟ ਐਕਸਰਸਾਈਜ਼ ਦੇ ਵਿੱਚ ਸਿੱਧੇ ਹੋ ਜਾਓ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਆਪਣੇ ਦੋਨੋਂ ਲੱਤਾਂ, ਲੈਗਸ ਆ ਇਕੱਠੀਆਂ ਕਰਨੀਆਂ। ਤੁਸੀਂ ਲੈਗਸ ਨੂੰ ਇੱਕ ਸਾਈਡ ਤੇ ਸਟ੍ਰੈਚ ਕਰਨਾ, ਦੋਨੋਂ ਇਕੱਠੀਆਂ ਸਟ੍ਰੈਚ ਕਰਨੀਆਂ ਤੇ ਗਰਦਨ ਆ ਤੁਹਾਡੀ ਦੂਸਰੀ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਹੋਣੀ ਚਾਹੀਦੀ ਆ। ਲੈਗਸ ਇਸ ਪੋਜੀਸ਼ਨ ਦੇ ਵਿੱਚ ਹੋਣਗੀਆਂ ਤੇ ਗਰਦਨ ਆ ਤੁਹਾਡੀ ਦੂਸਰੀ ਸਾਈਡ ਸਟ੍ਰੈਚ ਹੋਣੀ ਚਾਹੀਦੀ ਆ। ਇਦਾਂ ਤੁਸੀਂ ਦਸ ਸੈਕਿੰਡ ਹੋਲਡ ਰੱਖਣਾ, ਫਿਰ ਤੁਸੀਂ ਰਿਲੈਕਸ ਹੋ, ਫਿਰ ਤੁਸੀਂ ਇਦਾਂ ਦੂਸਰੀ ਆਪੋਜ਼ਿਟ ਪੋਜੀਸ਼ਨ ਦੇ ਵਿੱਚ ਸਟ੍ਰੈਚ ਕਰਨੀ ਹੈ, ਦੂਸਰੀ ਸਾਈਡ ਜਾਣੀ ਕਿ ਸਟ੍ਰੈਚ ਕਰਨਾ। ਇਦਾਂ ਵੀ ਤੁਸੀਂ ਦਸ ਸੈਕਿੰਡ ਹੋਲਡ ਰੱਖਣਾ। ਇਹਦੀਆਂ ਤੁਸੀਂ ਪੰਦਰਾਂ ਰੈਪੀਟੀਸ਼ਨ ਕਰਨੀ ਆ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਦੋਨੋਂ ਲੈਗਸ ਆਪਣੀਆਂ ਫੋਲਡ ਰੱਖਣੀਆਂ, ਇਕੱਠੀਆਂ ਰੱਖਣੀਆਂ ਤੇ ਸਿਰਫ ਬੈਕ ਨੂੰ ਉੱਪਰ ਚੱਕਣਾਗਾ। ਇਦਾਂ ਤੁਸੀਂ ਆਪਣੀ ਬੈਕ ਨੂੰ ਪੰਜ ਸੈਕਿੰਡ ਹੋਲਡ ਰੱਖਣਾ, ਫਿਰ ਹੌਲੀ ਹੌਲੀ ਨੀਚੇ ਬੈਕ ਨੂੰ ਨੀਚੇ ਰੱਖਣਾ, ਹੌਲੀ ਹੌਲੀ ਬੈਕ ਨੂੰ ਨੀਚੇ ਲੈ ਕੇ ਆਉਣਾ। ਇਸ ਦੀਆਂ ਵੀ ਤੁਸੀਂ ਪੰਦਰਾਂ ਰੈਪੀਟੀਸ਼ਨ ਕਰਨੀ ਆ। ਇਹ ਸਾਰੀਆਂ ਐਕਸਰਸਾਈਜ਼ ਕਰਨ ਦੇ ਨਾਲ ਜੋ ਤੁਹਾਡੇ ਮਸਲ ਸਟਿਫ ਰਹਿੰਦੇ ਆ, ਅਕੜਾ ਰਹਿੰਦੇ ਆ, ਬਲੱਡ ਸਰਕੂਲੇਸ਼ਨ ਘੱਟ ਰਹਿੰਦੀ ਆ, ਜਿਸ ਦੇ ਨਾਲ ਤੁਹਾਡੇ ਵਰਟੀਬਰਾ ਕਮਜ਼ੋਰ ਹੁੰਦੇ ਆ, ਮਣਕੇ ਕਮਜ਼ੋਰ ਹੁੰਦੇ ਆ, ਨਸਾਂ ਤੇ ਦਬਾਅ ਪੈਂਦਾ ਗਾ, ਮਣਕੇ 'ਚ ਸਪੇਸ ਘਟਦੀ ਆ, ਡਿਸਕ ਦੀ ਪ੍ਰੋਬਲਮ ਆਉਂਦੀ ਆ। ਇਹ ਸਾਰੀਆਂ ਐਕਸਰਸਾਈਜ਼ ਕਰਨ ਦੇ ਨਾਲ ਤੁਹਾਡੀ ਬੈਕ ਦੇ ਵਿੱਚ, ਕਮਰ ਵਿੱਚ ਦਰਦ ਘਟਣਾ ਸਟਾਰਟ ਹੋ ਜਾਊਗਾ। ਇਸ ਨੂੰ ਤੁਸੀਂ ਰੈਗੂਲਰ ਦਿਨ ਦੇ ਵਿੱਚ ਦੋ ਵਾਰ ਜ਼ਰੂਰ ਕਰੋ। ਜੇ ਕਿਸੇ ਨੂੰ ਬਹੁਤ ਜ਼ਿਆਦਾ ਮੇਜਰ ਪ੍ਰੋਬਲਮ ਆ, ਸਵੀਅਰ ਪ੍ਰੋਬਲਮ ਆ, ਲੱਤ 'ਚ ਦਰਦ ਰਹਿੰਦਾ, ਬੈਕ 'ਚ ਜ਼ਿਆਦਾ, ਕਮਰ 'ਚ ਜ਼ਿਆਦਾ ਦਰਦ ਆ, ਲੱਤਾਂ ਸੁੰਨ ਰਹਿੰਦੀਆਂ, ਪੈਰ ਸੁੰਨ ਰਹਿੰਦੇ ਆ, ਤਾਂ ਤੁਸੀਂ Sukhmani Bone and Neuro Care ਆ ਕੇ ਵਿਜ਼ਿਟ ਕਰ ਸਕਦੇ ਹੋ, ਇੱਥੇ ਟ੍ਰੀਟਮੈਂਟ ਲੈ ਸਕਦੇ ਹੋ, ਸਾਡੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਫੈਮਿਲੀ ਫਰੈਂਡਸ ਨਾਲ ਸ਼ੇਅਰ ਜ਼ਰੂਰ। ਧੰਨਵਾਦ।